ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਤੋਂ ਬਾਅਦ ਮੰਗਲਾਚਰਣ ਦਾ ਅਗਲਾ ਭਾਗ ਵਾਹਿਗੁਰੂ ਜੀ ਕੀ ਫਤਿਹ ਹੈ। ਇਹ ਦਸਵੇਂ ਪਾਤਸ਼ਾਹ ਜੀ ਦਾ ਆਪਣਾ ਰਚਿਆ ਹੋਇਆ ਮੰਗਲ ਹੈ। ਪਾਤਸ਼ਾਹ ਹਜ਼ੂਰ ਤੋਂ ਪਹਿਲਾਂ ਕਿਤੇ ਵੀ ਇਸ ਦੀ ਵਰਤੋਂ ਹੋਈ ਨਹੀਂ ਮਿਲਦੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਿੱਖ ਸੰਗਤਾਂ ਨੂੰ ਭੇਜੇ ਜਾਣ ਵਾਲੇ ਆਪਣੇ ਹੁਕਮਨਾਮਿਆਂ ਵਿੱਚ ਮੰਗਲਾਚਰਣ ਦੇ ਤੌਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਲਿਖਿਆ ਕਰਦੇ ਸਨ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਗੁਰਸਿੱਖਾਂ ਨੂੰ ਅੰਮ੍ਰਿਤ ਛਕਾਉਣ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਗੁੜ੍ਹਤੀ ਦਿੱਤੀ ਸੀ। ਉਹਨਾਂ ਨੇ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੀ ਜਾਂਦੀ ਸ਼ਬਦਾਵਲੀ ਨੂੰ ਨਵੇਂ ਅਰਥ ਬਖਸ਼ ਦਿੱਤੇ। ਪੱਗ ਬੰਨ੍ਹਣ ਨੂੰ ਕਿਹਾ, ਦਸਤਾਰ ਸਜਾਓ ਜੀ। ਰੋਟੀ ਪਕਾਉਣ ਨੂੰ ਕਿਹਾ, ਲੰਗਰ ਸਜਾਓ ਜੀ। ਕੱਪੜੇ ਪਾਉਣ ਨੂੰ ਕਿਹਾ, ਬਸਤਰ ਸਜਾਓ ਜੀ। ਹਥਿਆਰ ਪਹਿਨਣ ਨੂੰ ਕਿਹਾ, ਸ਼ਸਤਰ ਸਜਾਓ ਜੀ। ਜ਼ਿੰਦਗੀ ਨੂੰ ਨਵੀਂ ਦਿੱਖ ਅਤੇ ਉਤਸ਼ਾਹ ਬਖਸ਼ ਦਿੱਤਾ। ਸੋ ਇਵੇਂ ਹੀ ਵਾਹਿਗੁਰੂ ਜੀ ਕੀ ਫਤਿਹ ਦੇ ਬੁਲੰਦ ਨਾਅਰੇ ਨਾਲ ਸਿੱਖ ਜਗਤ ਦੀ ਮਾਨਸਿਕਤਾ ਵਿੱਚ ਜ਼ਬਰਦਸਤ ਤਬਦੀਲੀ ਆਈ। ਵਾਹਿਗੁਰੂ ਜੀ ਕੀ ਫਤਿਹ ਅਕਾਲ ਪੁਰਖ ਦੀ ਜੈ ਜੈਕਾਰ ਹੈ। ਇਹ ਜੈਕਾਰਾ ਸਿੱਖ ਨੂੰ ਹਉਮੈ ਦੇ ਚਿੱਕੜ ਵਿੱਚੋਂ ਨਿਕਲ ਕੇ ਨਿਮਰਤਾ ਅਤੇ ਸਿਰਜਣਹਾਰ ਨੂੰ ਸਮਰਪਿਤ ਹੋਣ ਵੱਲ ਪ੍ਰੇਰਿਤ ਕਰਦਾ ਹੈ। ਇਸੇ ਲਈ ਹਰ ਸਿੱਖ ਨੂੰ ਆਗਿਆ ਹੈ ਕਿ ਆਪਸ ਵਿੱਚ ਮਿਲਣ ਵੇਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ।